ਹੋਰ ਕੇ ਲਾ ਦੇ ਕਿੰਨੀਆਂ। ਚੱਕ ਦੇ। ਪਰੇ ਨੂੰ ਹੋ ਕੇ ਖੜ ਪੁੱਤ, ਪਰੇ ਨੂੰ ਹੋ ਕੇ ਖੜ ਜਾ ਤੇਰੇ ਚਾਚੇ ਕੰਨੀ, ਪਰੇ ਨੂੰ ਹੋ ਕੇ ਖੜ ਜਾ। ਹਾਂ, ਦੇਖੋ ਜੀ ਕਰਾਂ ਲੱਗਦੀ, ਦੇਖੋ ਜੀ। ਚੱਲ ਚੱਲ, ਤੋਰੀ ਚੱਲ, ਤੋਰੀ ਚੱਲ। ਹਾਂ ਹਾਂ, ਉਹ ਤੋਰ ਲਗਾ।
ਚੱਲ ਚੱਲ ਚੱਲ।
ਇਹ ਜੀ ਸਾਨੂੰ 3 ਸਾਲ ਹੋ ਗਏ ਜੀ ਅਚਾਰ ਪਾਉਂਦਿਆਂ ਨੂੰ। ਫਾਇਦਾ ਵੀ ਇਹਦਾ ਬਹੁਤ ਹੈ, ਤੂੜੀ ਦਾ ਬਚਾਅ ਹੁੰਦਾ ਹੈ, ਅਨਾਜ ਬਹੁਤ ਹੈ ਇਹਦੇ ਵਿੱਚ, ਤੰਦਰੁਸਤ ਰਹਿੰਦੇ ਆ ਜੀ ਪਸ਼ੂ। ਪਰ ਦਿੱਕਤ ਬਹੁਤ ਆਉਂਦੀ ਹੈ ਪਾਉਣ ਵੇਲੇ ਤਾਂ, ਪਰ ਤੁਸੀਂ ਐਂ ਕਰੋ ਵੀ ਮੁੜਦੀ ਵਾਰੀ ਨੂੰ ਜੀਅ ਨਹੀਂ ਕਰਦਾ ਵੀ ਆਪਾਂ ਪਾਉਣਾ ਨਹੀਂ। ਪਰ ਜਦੋਂ ਇੱਕ ਵਾਰ ਕੰਮ ਨਿਬੜ ਗਿਆ, ਫਿਰ ਸਾਲ ਭਰ ਨਜ਼ਾਰੇ ਹੀ ਨਜ਼ਾਰੇ ਆ।
ਠੀਕ ਹੈ।
ਫਿਰ ਐਂ ਜੀਅ ਕਰਦਾ ਵੀ 4 ਕਿੱਲਿਆਂ ਦਾ ਵੱਧ ਵੀ ਪਾਉਣਾ ਚਾਹੀਦਾ ਸੀ, ਹੋਰ ਟਾਈਮ ਲੰਘ ਜਾਂਦਾ, ਮੁੜਦੀ ਵਾਰੀ ਤਿੱਕਰ ਸਾਥੋਂ ਮੁੱਕਦਾ ਨਾ। ਤੇ ਇਹਦੇ ਵਿੱਚ ਦਿੱਕਤਾਂ ਵੀ ਹੈ, ਜਿਹਤੋਂ ਨਹੀਂ ਸਹੀ ਪੈਂਦਾ, ਉੱਲੀ ਲੱਗ ਜਾਂਦੀ ਹੈ ਉਹਨਾਂ ਨੂੰ, ਲਤੜਾਈ ਨਹੀਂ ਹੁੰਦੀ, ਕਿਸੇ ਤੇ ਪਾਣੀ ਪੈ ਜਾਂਦਾ ਹੈ, ਉਹਦੀਆਂ ਦਿੱਕਤਾਂ ਨੇ। ਪਰ ਮੈਨੂੰ 3 ਸਾਲ ਹੋ ਗਏ, ਅੱਜ ਤੱਕ ਕੋਈ ਦਿੱਕਤ ਨਹੀਂ ਆਈ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ, ਇਹ ਕੰਮ ਕਰੋ, ਫਾਇਦੇ ਲਈ ਹੈ, ਆਪਣੇ ਕੋਈ ਪਸ਼ੂਆਂ ਨੂੰ ਨੁਕਸਾਨ ਨਹੀਂ। ਕਈ ਲੋਕ ਕਹਿੰਦੇ ਆ ਇਹਦੇ 'ਚ ਉੱਲੀ ਲੱਗ ਗਈ, ਇਹ ਲੱਗ ਗਈ, ਉਹ ਆਪਣੀ ਦਿੱਕਤ ਹੈ। ਤੇ ਆਪਾਂ ਸਮਾਰ ਕੇ ਲਤੜਾਈ ਕਰ ਦਈਏ ਤੇ ਇਸ ਨੂੰ ਉੱਲੀ ਨਹੀਂ ਲੱਗੂਗੀ, ਪਾਣੀ ਨਾ ਪਵੇ। ਇੰਨੀ ਬੇਨਤੀ ਹੈ, ਮੈਂ ਤਾਂ ਸਾਰੇ ਭੈਣ ਭਰਾਵਾਂ ਨੂੰ ਮੇਰਿਆਂ ਨੂੰ ਕਹਿਣਾ, ਮੇਰੇ ਕੋਲੇ ਪਸ਼ੂ ਰੱਖੇ ਹੋਏ ਆ ਤੇ ਤੁਸੀਂ ਵੀ ਸਾਡੇ ਨਾਲ ਰਲੋ, ਅਚਾਰ ਪਾਓ, ਤੂੜੀ ਦਾ ਬਚਾਅ ਹੋਵੇ, ਇਹਦਾ ਆਪਾਂ ਨੂੰ ਫਾਇਦਾ ਹੀ ਫਾਇਦਾ ਹੈ। ਪਸ਼ੂ ਰਾਜੀ ਰਹਿੰਦੇ ਆ, ਤੰਦਰੁਸਤ ਰਹਿੰਦੇ ਆ ਜੀ।
ਇਹ ਤੁਹਾਨੂੰ ਕਿੰਨਾ ਚਿਰ ਹੋ ਗਿਆ ਜੀ ਪਾਉਂਦਿਆਂ ਨੂੰ?
3 ਸਾਲ ਹੋ ਗਏ ਜੀ ਸਾਨੂੰ।
ਲਗਾਤਾਰ ਪਾ ਰਹੇ ਹੋ?
ਹਾਂ ਜੀ, ਲਗਾਤਾਰ।
ਕੋਈ ਦਿੱਕਤ ਨਹੀਂ ਆਈ ਕਿਤੇ?
ਕੋਈ ਦਿੱਕਤ ਨਹੀਂ ਆਈ ਕਦੇ।
ਠੀਕ ਹੈ ਜੀ।